Teacher, ਸਰਕਾਰੀ primary smart school Lidhran, cluster Bahadurpur, block Cheema ਤੇ ਜ਼ਿਲ੍ਹਾ ਸੰਗਰੂਰ। ਸੋ ਬੱਚਿਓ, ਲੈ ਕੇ ਆਏ ਤੁਹਾਡੇ ਲਈ ਨਵੀਂ ਗਤੀਵਿਧੀ, ਅੱਜ ਦਾ ਦੋਸਤ ਜੋੜ। ਕਿਹੜੀ ਗਤੀਵਿਧੀ ਆਪਣੀ? ਅੱਜ ਦਾ ਦੋਸਤ ਜੋੜ। ਦੇਖੋ, ਮੈਂ ਇਹਦਾ ਨਿਸ਼ਾਨ ਵੀ ਪਾਇਆ ਨਾ, ਜੋੜ। ਪਤਾ ਲੱਗ ਗਿਆ?
ਹਾਂਜੀ।
ਤਾਂ ਬੱਚਿਓ ਦੇਖੋ, ਮੈਂ ਗੋਲ ਚੱਕਰ ਦੇ ਵਿੱਚ ਲਿਖਿਆ ਅਠਾਰਾਂ। ਕਿੰਨਾ ਲਿਖਿਆ? ਤੇ ਇੱਧਰ ਮੈਂ ਦੇਖੋ ਹੋਰ ਅੰਕ ਲਿਖੇ ਹੋਏ ਨੇ, ਹਨਾ? ਤਾਂ ਬੱਚਿਓ, ਤੁਸੀਂ ਇਸ ਤਰ੍ਹਾਂ ਇਹ ਡੱਬੇ ਨੂੰ ਪੂਰਾ ਕਰਨਾ ਤਾਂ ਕਿ ਜਿਹੜਾ ਵੀ ਤੁਸੀਂ ਅੰਕ ਲਿਖੋਗੇ, ਉਹਨੂੰ ਇਹਦੇ ਨਾਲ ਜੋੜਨ ਤੇ ਆਪਣਾ ਜੋੜ ਕਿੰਨਾ ਆ ਜੇ? ਅਠਾਰਾਂ। ਕਿੰਨਾ ਆ ਜੇ? ਸਮਝ ਲੱਗ ਗਈ ਬੱਚਿਓ? ਆਪਾਂ ਹੁਣ ਫਿਰ ਗਤੀਵਿਧੀ ਕਰੀਏ ਸ਼ੁਰੂ? ਕਰੀਏ? ਚਲੋ ਜੀ। ਤਾਂ ਬੱਚਿਓ, ਹੁਣ ਮੇਰੇ ਕੋਲ ਇੱਕ ਬੱਚਾ ਆਵੇ, ਮੈਨੂੰ ਦੱਸੇ ਇਹ ਵੀ ਇੱਥੇ ਆਪਾਂ ਕਿੰਨਾ ਲਿਖ ਦਈਏ ਤਾਂ ਕਿ ਇਹ ਜੋੜ ਆਪਣਾ ਅਠਾਰਾਂ ਆ ਜੇ। ਤੁਸੀਂ ਆਉਂਗੇ? ਸੁਮਨਪ੍ਰੀਤ ਕੌਰ। ਹਾਂ, ਲਿਖੋ ਬੇਟੇ, ਇਸ ਤਰ੍ਹਾਂ ਹੀ ਲਿਖੋ ਜਿਵੇਂ ਮੇਰਾ ਲਿਖਿਆ ਹੋਇਆ ਇੱਧਰਲੀ ਸਾਈਡ ਜੀ। ਹੁਣ ਕਿੰਨਾ ਲਿਖੋਗੇ? ਨੌ। ਤਾੜੀ ਮਾਰੋ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਬੇਟਾ। ਨੌ ਦੇ ਵਿੱਚ ਨੌ ਜੋੜਿਆ ਤਾਂ ਕਿੰਨਾ ਬਣ ਗਿਆ ਜੋੜ? ਅਠਾਰਾਂ। ਲੱਗ ਗਈ ਸਮਝ? ਤਾਂ ਹੁਣ ਅਗਲਾ ਬੱਚਾ ਆਓ, ਜੇ ਸੱਤ ਦੇ ਵਿੱਚ ਕਿੰਨਾ ਜੋੜੀਏ ਕਿ ਆਪਣਾ ਜੋੜ ਅਠਾਰਾਂ ਬਣ ਜੇ? ਸੱਤ ਦੇ ਵਿੱਚ ਆਪਾਂ ਕਿੰਨਾ ਜੋੜੀਏ ਆਪਣਾ ਜੋੜ ਆ ਜਿਹੜਾ ਉਹ ਅਠਾਰਾਂ ਬਣ ਜੇ? ਚਲੋ ਜੀ, ਦੱਸੋ ਬੇਟਾ। ਤੁਸੀਂ ਲਿਖੋ ਬੇਟਾ। ਵੈਰੀ ਗੁੱਡ, ਤਾੜੀ ਮਾਰੋ ਅਮਨਦੀਪ ਦੇ ਨਾਂ ਤੇ ਵੀ। ਬੇਟਾ, ਥੋੜਾ ਖੁਸ਼ ਰਿਹਾ ਕਰੋ। ਤੁਸੀਂ ਗਿਆਰਾਂ ਦੇ ਵਿੱਚ ਸੱਤ ਜੋੜਤਾ ਤਾਂ ਤੁਹਾਨੂੰ ਕਿੰਨਾ ਪਤਾ ਲੱਗ ਗਿਆ ਵੀ ਅਠਾਰਾਂ ਬਣ ਗਿਆ? ਗਿਆਰਾਂ ਤੇ ਸੱਤ ਅਠਾਰਾਂ। ਠੀਕ ਹੈ, ਚਲੋ ਜੀ, ਸ਼ਾਬਾਸ਼ ਬੇਟਾ। ਅੱਗੇ ਆਓ ਜੀ। ਆਪਾਂ ਦਸ ਲਿਖਿਆ ਹੋਇਆ, ਜੋੜ ਦੀ ਨਿਸ਼ਾਨੀ ਪਾਈ ਹੋਈ ਆ, ਤਾਂ ਇੱਥੇ ਆਪਾਂ ਕਿੰਨਾ ਲਿਖੀਏ ਕਿ ਜੋੜ ਆਪਣਾ ਅਠਾਰਾਂ ਆ ਜੀ? ਹਰਜੋਤ ਕੌਰ। ਹਾਂਜੀ, ਕਿੰਨਾ ਲਿਖਿਆ ਨੇ? ਅੱਠ। ਦਸ ਦੇ ਵਿੱਚ ਇਹ ਅੱਠ ਜੋੜਤਾ ਤਾਂ ਕਿੰਨਾ ਜੋੜ ਬਣ ਗਿਆ? ਅਠਾਰਾਂ। ਠੀਕ ਹੈ, ਸ਼ਾਬਾਸ਼ ਬੇਟਾ, ਵੈਰੀ ਗੁੱਡ। ਤੇ ਹੁਣ ਅੱਗੇ ਬੱਚਾ ਆਵੋ ਭਾਈ, ਗਿਆਰਾਂ ਦੇ ਵਿੱਚ ਕਿੰਨਾ ਜੋੜੀਏ ਕਿ ਉੱਤਰ ਆਪਣਾ ਅਠਾਰਾਂ ਬਣ ਜੇ? ਤੁਸੀਂ ਆਓਗੇ? ਆਓ ਬੇਟਾ, ਆਓ ਆਓ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਗਿਆਰਾਂ ਦੇ ਵਿੱਚ ਸੱਤ ਜੋੜ ਕੇ ਅਠਾਰਾਂ ਬਣ ਜੂ। ਹੁਣ ਰਹਿ ਗਿਆ ਆਪਣਾ ਇੱਧਰ ਆ ਰਹਿ ਗਿਆ, ਦੇਖੋ ਬਾਰਾਂ ਲਿਖਿਆ ਹੋਇਆ, ਤਾਂ ਇੱਥੇ ਉੱਪਰਲੇ ਡੱਬੇ 'ਚ ਕਿੰਨਾ ਲਿਖਾਂਗੇ ਆਪਾਂ ਕਿ ਆਪਣਾ ਜੋੜ ਅਠਾਰਾਂ ਬਣ ਜੇ? ਕੀ ਕਿਹੜਾ ਬੱਚਾ ਆਊਗਾ? ਦੱਸੋ ਬੱਚਿਓ, ਬਾਰਾਂ ਦੇ ਵਿੱਚ ਆਪਾਂ ਕਿੰਨਾ ਜੋੜੀਏ ਕਿ ਆਪਣਾ ਜੋੜ ਅਠਾਰਾਂ ਬਣ ਜੇ? ਦੱਸੋ, ਸ਼ਾਬਾਸ਼, ਦੱਸੋ ਜੀ।
ਹਾਂ, ਤੁਸੀਂ ਆਓਗੇ ਬੇਟਾ, ਕੋਈ ਗੱਲ ਨਹੀਂ ਬੇਟੇ, ਗਲਤ ਹੋ ਗਿਆ ਮੈਂ ਦੱਸ ਦੂੰਗੀ। ਕਿੰਨਾ ਲਿਖੀਏ ਆਪਾਂ? ਬੇਟੇ ਗਲਤ ਹੋ ਗਿਆ, ਬਾਰਾਂ ਤੇ ਅੱਠ ਤਾਂ ਵੀਹ ਬਣ ਗਿਆ, ਆਪਾਂ ਅਠਾਰਾਂ ਬਣਾਉਣਾ। ਕੋਈ ਗੱਲ ਨਹੀਂ ਬੇਟਾ, ਸ਼ਾਬਾਸ਼। ਦੱਸੋ ਵੀ ਆਪਾਂ ਕਿੰਨਾ ਲਿਖੀਏ, ਆਪਾਂ ਅਠਾਰਾਂ ਜੋੜ ਬਣ ਜੇ। ਅਜੇ ਵੀ ਗਲਤ ਆ ਪੁੱਤ, ਆਪਾਂ ਇੱਥੇ ਅਠਾਰਾਂ ਨਹੀਂ ਲਿਖਣਾ ਪੁੱਤ, ਆਪਾਂ ਇੱਥੇ ਅਠਾਰਾਂ ਤਾਂ ਹੈਗੀ ਆ। ਆਪਾਂ ਇਸ ਡੱਬੇ ਦੇ ਵਿੱਚ ਕਿੰਨਾ ਅੰਕ ਲਿਖੀਏ ਕਿ ਆਪਣਾ ਜੋੜ ਅਠਾਰਾਂ ਬਣ ਜੇ? ਦੱਸੋ, ਸ਼ਾਬਾਸ਼। ਨਹੀਂ, ਗਲਤ ਹੈ ਬੇਟਾ, ਕੋਈ ਗੱਲ ਨਹੀਂ ਬੇਟਾ, ਘਬਰਾਉਣਾ ਨਹੀਂ, ਆਪਾਂ ਸਿੱਖਦੇ ਹਾਂ। ਆਪਾਂ ਕਿਸੇ ਹੁਣ ਹੋਰ ਬੱਚੇ ਨੂੰ ਮੌਕਾ ਦੇਵਾਂਗੇ। ਬੱਚੇ ਮੈਨੂੰ ਕੋਈ ਵੀ ਬੱਚਾ ਆ ਕੇ ਦੱਸੋ ਵੀ ਬਾਰਾਂ ਦੇ ਵਿੱਚ ਮੈਂ ਕਿੰਨਾ ਜੋੜਾਂ ਤਾਂ ਕਿ ਜੋੜ ਆ ਜਾਓ। ਤੁਸੀਂ ਆਓ ਬੇਟੇ, ਤੁਸੀਂ ਧਿਆਨ ਨਾਲ ਵੇਖਿਓ ਚੰਗਾ। ਹਾਂ ਲਿਖੋ ਬੇਟਾ, ਲਿਖੋ ਲਿਖੋ, ਸ਼ਾਬਾਸ਼, ਚਾਕ ਦਵੋ। ਘਬਰਾਉਣਾ ਨਹੀਂ ਫਤਿਹ, ਬਿਲਕੁਲ ਘਬਰਾਉਣਾ ਨਹੀਂ। ਬਾਰਾਂ ਦੇ ਵਿੱਚ ਸਹਿਜ ਨੇ ਛੇ ਜੋੜਤਾ ਤਾਂ ਉੱਤਰ ਕਿੰਨਾ ਆ ਗਿਆ ਆਪਣਾ? ਅਠਾਰਾਂ। ਸ਼ਾਬਾਸ਼ ਬੱਚੇ, ਸ਼ਾਬਾਸ਼ ਬੇਟਾ, ਕੋਈ ਗੱਲ ਨਹੀਂ, ਫਿਰ ਕੀ ਹੋਇਆ ਜੇ ਨਹੀਂ ਆਇਆ, ਆਪਾਂ ਸਿੱਖਣ ਲਈ ਗਤੀਵਿਧੀ ਕਰ ਰਹੇ ਹਾਂ ਨਾ। Very good. ਚਲੋ ਜੀ ਅੱਗੇ ਦੇਖੋ, ਪੰਜ ਲਿਖਿਆ ਹੋਇਆ, ਕਿੰਨਾ ਜੋੜੀਏ ਕਿ ਜੋੜ ਆਪਣਾ ਅਠਾਰਾਂ ਆ ਜੇ? ਹਾਂਜੀ ਦੱਸੋ। Very good, very good. ਇਹ ਉਹੀ ਬੱਚਾ ਜਿਹੜਾ ਇੱਥੇ ਗਲਤ ਕਰ ਗਿਆ ਸੀ, ਤਾਂ ਹੁਣ ਇਹਨੂੰ ਸਾਡੀ ਗਤੀਵਿਧੀ ਦੀ ਸਮਝ ਲੱਗ ਗਈ, ਗਤੀਵਿਧੀ ਦੀ ਸਮਝ ਲੱਗ ਗਈ। ਦੇਖੋ ਪਹਿਲਾਂ ਸੌਖਾ ਸੀ, ਤਾਂ ਹੁਣ ਇਸ ਬੱਚੇ ਨੇ ਔਖਾ ਵੀ ਲਿਖਤਾ। Very good. ਗਤੀਵਿਧੀ ਕਰਨ ਦਾ ਇਹੀ ਫਾਇਦਾ ਹੋਇਆ ਨਾ ਬੱਚੇ ਆਪਣਾ, ਤੁਹਾਨੂੰ ਪਤਾ ਲੱਗ ਗਿਆ। ਤਾਂ ਇਸ ਬੱਚੇ ਨੇ ਪੰਜ ਲਿਖਿਆ ਹੋਇਆ ਸੀ, ਤੇਰਾਂ ਲਿਖਤਾ, ਤੇਰਾਂ ਤੇ ਪੰਜ ਅਠਾਰਾਂ। ਮੈਨੂੰ ਬਹੁਤ ਵਧੀਆ ਲੱਗਿਆ ਬੱਚੇ, ਤੁਸੀਂ ਸਿੱਖ ਗਏ, ਠੀਕ ਆ। ਚਲੋ ਜੀ ਹੁਣ ਆਪਣੇ ਇੱਕ ਰਹਿ ਗਿਆ, ਅੱਠ ਲਿਖਿਆ ਹੋਇਆ ਮੇਰਾ, ਤਾਂ ਇੱਥੇ ਕੋਈ ਬੱਚਾ ਲਿਖੋ ਵੀ ਆਪਾਂ ਜੋੜ ਜਿਹੜਾ ਉਹ ਅਠਾਰਾਂ ਬਣ ਜੇ। ਆਓ ਜੀ, ਸ਼ਾਬਾਸ਼, ਵੈਰੀ ਗੁੱਡ। ਇਹ ਨੇ ਸਾਡੇ ਹੀਰੇ, ਹੀਰੇ, ਇਹ ਸਾਡੇ ਸਕੂਲ ਦੇ ਹੀਰੇ ਬੱਚੇ ਨੇ ਜੀ, ਜਿਹੜੇ ਗਤੀਵਿਧੀ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਨੇ। ਤੇ ਹੁਣ ਮੇਰੇ ਕੋਲ ਆਇਓ ਬੱਚੇ, ਜਿਹੜੇ ਬੱਚਿਆਂ ਨੇ ਗਤੀਵਿਧੀ ਕੀਤੀ ਅੱਜ ਦੀ, ਆਜੋ ਸਾਰੇ, ਆਓ ਜੀ, ਆਓ ਆਓ, ਜਿਨ੍ਹਾਂ ਨੇ ਅੱਜ ਦੀ ਗਤੀਵਿਧੀ ਕੀਤੀ ਆ। ਬਸ ਇੰਨੇ ਬੱਚੇ ਸੀ। ਬੇਟੇ ਮੈਨੂੰ ਐਂ ਦੱਸੋ ਹੁਣ ਤੁਹਾਨੂੰ ਗਤੀਵਿਧੀ ਕਿਵੇਂ ਲੱਗੀ ਅੱਜ ਦੀ?
ਜੀ ਬਹੁਤ ਵਧੀਆ।
ਬਹੁਤ ਵਧੀਆ। ਦੇਖੋ ਆਪਣੇ ਇੱਕ ਬੱਚੇ ਨੂੰ ਜੋੜ ਨਹੀਂ ਸੀ ਆਇਆ, ਫਤਿਹ ਨੂੰ, ਹਨਾ ਫਤਿਹ ਸੋਨੇ ਨੇ, ਤਾਂ ਇਹ ਗਤੀਵਿਧੀ ਦਾ ਇਹੀ ਫਾਇਦਾ ਹੋਇਆ ਕਿ ਇਹ ਬੱਚਾ ਆਪਣਾ ਅੱਜ ਦਾ ਜੋੜ ਸਿੱਖ ਗਿਆ, ਠੀਕ ਆ। ਤੁਹਾਨੂੰ ਵੀ ਜੇਕਰ ਸਾਡੀ ਗਤੀਵਿਧੀ ਵਧੀਆ ਲੱਗੀ ਹੋਵੇ ਤਾਂ ਆਪਣੇ ਬੱਚਿਆਂ ਤੱਕ ਜ਼ਰੂਰ ਭੇਜਣਾ। ਧੰਨਵਾਦ ਜੀ।